DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੁਝ ਹੀ ਦੇਰ ਦੇ ਵਿੱਚ ਲੁਧਿਆਣਾ ਦੇ ਵਿੱਚ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਅਤੇ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ। ਤਾਂ ਉਸ ਤੋਂ ਪਹਿਲਾਂ ਹੀ ਤਮਾਮ ਜਿਹੜੇ ਕਿ ਵਰਕਰ ਨੇ ਜਾਂ ਵਿਧਾਇਕ ਨੇ, ਉਹ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਵਿਧਾਇਕ ਦਲਜੀਤ ਸਿੰਘ ਗਰੇਵਾਲ ਮੌਜੂਦ ਨੇ। ਗਰੇਵਾਲ ਸਾਹਿਬ, ਪਹਿਲਾਂ ਚੋਣ ਕਮੇਟੀ ਤੁਹਾਨੂੰ ਇੰਚਾਰਜ ਲਾਇਆ, ਹੁਣ ਸਟਾਰ ਕੰਪੇਨ ਵੀ ਲਗਾਇਆ ਗਿਆ, ਕਿਵੇਂ ਦੇਖਦੇ ਹੋ?
ਬਾਬੇ ਨਾਨਕ ਦੀ ਕਿਰਪਾ ਵਾ, ਬਾਬੇ ਨਾਨਕ ਨੇ ਜਿਹੜੀ ਡਿਊਟੀ ਲਾਈ ਆ ਤੇ ਉਹ ਅੱਜ ਤੱਕ ਤਨਮਈ ਨਾਲ ਲਾਈ ਆ। ਤੇ ਅੱਜ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਔਰ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ ਔਰ ਸਾਰੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾ ਕੇ ਪਹਿਲਾਂ ਇੰਚਾਰਜ ਲਾਇਆ, ਹੁਣ ਸਟਾਰ ਪ੍ਰਚਾਰਕ ਲਾਇਆ। ਤੇ ਔਰ ਮੈਂ ਵਿਸ਼ਵਾਸ ਦਿਵਾਉਣਾ ਵਾਂ, ਔਰ ਜੋ ਆਮ ਆਦਮੀ ਪਾਰਟੀ ਦਾ ਮਿਸ਼ਨ ਹੈ, ਸਾਡੇ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਜੋ ਸਾਨੂੰ ਕੈਂਡੀਡੇਟ ਦਿੱਤਾ ਅਸ਼ੋਕ ਪਰਾਸ਼ਰ ਪੱਪੀ ਲੋਕ ਸਭਾ ਲੁਧਿਆਣੇ ਵਾਸਤੇ, ਉਹਨੂੰ ਜਿਤਾਉਣ ਵਾਸਤੇ ਆਪਣੀ ਚਰਬੀ ਦਾ ਦੀਵਾ ਜਗਾ ਕੇ ਔਰ ਉਸ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ, ਨੌਜਵਾਨਾਂ ਦਾ ਸਾਥ ਲੈ ਕੇ ਤੇ ਇੱਕ ਦਿਨ ਰਾਤ ਇੱਕ ਕਰਾਂਗੇ ਔਰ ਲੋਕ ਸਭਾ 'ਚ ਭੇਜਾਂਗੇ। ਜੋ ਅੱਜ ਸਾਡੇ ਪੰਜਾਬ ਨਾਲ ਵਿਤਕਰਾ ਹੁੰਦਾ ਆਇਆ ਔਰ ਕੇਂਦਰ ਦੀਆਂ ਸਰਕਾਰਾਂ ਨੇ ਵਿਤਕਰਾ ਕਰਦੀਆਂ ਆਈਆਂ ਨੇ, ਅੱਜ 8000 ਕਰੋੜ ਰੁਪਇਆ ਸਾਡਾ ਰੋਕੀ ਬੈਠੇ ਨੇ, ਉਹ ਜਾ ਕੇ ਉਹਨਾਂ ਦੇ ਕੰਨ ਖੋਲਾਂਗੇ ਤੇ ਖੋਲ ਕੇ ਆਪਣੇ ਪੰਜਾਬ ਵਾਸਤੇ ਆਪਣੇ ਹੱਕ ਲੈ ਕੇ ਆਵਾਂਗੇ ਤੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ।
ਗਰੇਵਾਲ ਸਾਹਿਬ, ਇੱਕ ਪਾਸੇ ਦਿੱਗਜ ਆਗੂ ਨੇ, ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ, ਪ੍ਰਤਾਪ ਬਾਜਵਾ ਵੀ ਇੱਥੇ ਆ ਕੇ ਬੈਠੇ ਨੇ, ਰਾਹੁਲ ਗਾਂਧੀ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਰੈਲੀ ਕਰਨਗੇ ਲੁਧਿਆਣਾ 'ਚ। ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਨੇ, ਦੋ ਵਾਰ ਸਾਂਸਦ ਵੀ ਰਹੇ ਨੇ, ਤਾਂ ਕਈ ਸਾਰੇ ਕੇਂਦਰੀ ਮੰਤਰੀ ਆ ਕੇ ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਨਗੇ, ਨਰਿੰਦਰ ਮੋਦੀ ਵੀ ਆਉਣਗੇ, ਅਮਿਤ ਸ਼ਾਹ ਵੀ ਆਉਣਗੇ, ਜੋਗੀ ਦੀ ਰੈਲੀ ਵੀ ਕਹਿੰਦੇ ਹੋਣੀਆਂ ਨੇ। ਦੂਜੇ ਪਾਸੇ ਕਹਿੰਦੇ ਪੱਪੀ ਕਮਜ਼ੋਰ ਕੈਂਡੀਡੇਟ ਹੈ, ਤੁਹਾਨੂੰ ਤਾਂ ਗਿਣਤੀ 'ਚ ਨਹੀਂ ਸਮਝਦੇ।
ਆਮ ਆਦਮੀ, ਜਿੱਥੇ ਆਮ ਆਦਮੀ ਆ ਗਿਆ ਨਾ ਤੇ ਉੱਥੇ ਸਮਝ ਲਓ ਸਭ ਕੁਝ ਤਹਿਸ ਨਹਿਸ ਹੋ ਜਾਂਦਾ ਵਾ। ਔਰ ਆਮ ਆਦਮੀ ਅੱਜ ਉੱਠ ਖੜਿਆ ਹੋਇਆ, ਔਰ ਜਿਹੜੇ ਸੋਚਦੇ ਸੀ ਅਸੀਂ ਜਨਮ ਜਿੱਤਣ ਵਾਸਤੇ ਲਿਆ, 2022 ਦੇ ਵਿੱਚ ਆਮ ਆਦਮੀ ਨੇ ਉਹਨੂੰ ਮਤਲਬ ਕਿ ਧੂੜ ਝੁਲਾਈ ਆ। ਔਰ ਜਿਹੜੇ ਸੋਚਦੇ ਸੀ ਅੱਜ ਜਿੱਤਣ ਵਾਸਤੇ ਜੰਮੇ ਆ ਤੇ ਉਹਨਾਂ ਨੂੰ ਖੂੰਜੇ ਲਾ ਦਿੱਤਾ ਔਰ ਇੱਕ ਇਤਿਹਾਸਕ ਜਿੱਤ ਦਿੱਤੀ ਆ ਆਮ ਆਦਮੀ ਪਾਰਟੀ ਨੂੰ। ਔਰ ਉਹ ਸੋਚ ਸੀਗੀ ਅਰਵਿੰਦ ਕੇਜਰੀਵਾਲ ਦੀ, ਉਹ ਸੋਚ ਸੀ ਭਗਵੰਤ ਸਿੰਘ ਮਾਨ ਦੀ। ਔਰ ਜੇ ਜਿੰਨੇ ਮਰਜ਼ੀ ਦਿੱਗਜ ਨੇਤਾ ਆ ਜਾਣ ਤੇ ਆਮ ਆਦਮੀ ਸਮਝ ਚੁੱਕਿਆ ਇਹਨਾਂ ਦੀਆਂ ਮਤਲਬ ਕਿ ਕਰਤੂਤਾਂ, ਇਹਨਾਂ ਦੀਆਂ ਜੁਮਲੇ ਸਮਝ ਚੁੱਕੇ ਨੇ। ਔਰ ਆਮ ਆਦਮੀ ਅੱਜ 2 ਸਾਲ ਦੇ ਭਗਵੰਤ ਸਿੰਘ ਮਾਨ ਦੇ ਕੰਮ ਦੇਖਦੇ ਹੋਏ ਅੱਜ ਇਕਜੁੱਟ ਹੋਇਆ ਹੋਇਆ, ਇੱਕ ਤਰਫਾ ਹੋਇਆ ਹੋਇਆ। ਔਰ ਆਮ ਆਦਮੀ ਪਾਰਟੀ ਦੇ 13-0 ਦਾ ਜਿਹੜਾ ਮਿਸ਼ਨ ਆ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਉਹ 13-0 ਦਾ ਮਿਸ਼ਨ ਪੂਰਾ ਹੋਊਗਾ। ਜਿਹੜਾ ਪੰਜਾਬ ਦਾ ਮਿਸ਼ਨ ਆ ਭਗਵੰਤ ਸਿੰਘ ਮਾਨ ਜੀ ਦਾ, ਦਵਾਈ ਦਾ, ਪੜ੍ਹਾਈ ਦਾ, ਰੁਜ਼ਗਾਰ ਦਾ, ਪੰਜਾਬ ਚੋਂ ਕਰਪਸ਼ਨ, ਨਸ਼ਾ, ਗੁੰਡਾਗਰਦੀ ਖਤਮ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਉਹ ਮਿਸ਼ਨ ਪੂਰਾ ਹੋਊਗਾ। ਅਸ਼ੋਕ ਪਰਾਸ਼ਰ ਪੱਪੀ ਔਰ ਵੱਡੀ ਲੀਡ ਨਾਲ ਜਿੱਤਣਗੇ, ਚਾਹੇ ਹੁਣ ਵੜਿੰਗ ਆਵੇ ਤੇ ਚਾਹੇ ਤੜਿੰਗ ਹੋਵੇ, ਚਾਹੇ ਬਿੱਟੂ ਹੋਵੇ, ਚਾਹੇ ਕੋਈ ਵੀ ਹੋਵੇ, ਤੇ ਆਮ ਆਦਮੀ ਜਾਗਰੂਕ ਹੈ, ਆਮ ਆਦਮੀ ਬਹੁਤ ਸੂਝਵਾਨ ਆ ਤੇ ਇਸ ਵਾਰੀ ਲੋਕ ਸਭਾ 'ਚ ਆਮ ਆਦਮੀ ਦੇ 13 ਦੇ 0, 13 13 ਲੋਕ ਸਭਾ ਭੇਜਣਗੇ।
ਰਵਨੀਤ ਬਿੱਟੂ ਸਰਕਾਰ ਤੇ ਬਹੁਤ ਗੁੱਸੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਮੈਨੂੰ ਬੇਘਰ ਕਰਤਾ, ਜੇਕਰ ਮੈਂ ਕਿਰਾਇਆ ਵੀ ਭਰਤਾ, ਰਾਤ ਨੂੰ 12 ਵਜੇ ਕਿਹੜਾ ਸਰਕਾਰੀ ਦਫ਼ਤਰ ਖੁੱਲ੍ਹਾ ਸੀ, ਕਿਹੜਾ ਸਰਕਾਰੀ ਅਫਸਰ ਜਾਗਦਾ ਸੀ, ਨੋਟਿਸ ਭੇਜਿਆ, ਮੇਰੇ ਬੱਚਿਆਂ ਨੂੰ ਘਰੋਂ ਬੇਘਰ ਕਰਤਾ।
ਇਹ ਸਾਰੇ ਜੁਮਲੇ, ਇਹ ਜੁਮਲੇ ਸੁਣਾ ਕੇ 74 ਸਾਲ ਪੰਜਾਬ ਦੇ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਲੁੱਟੀ ਇਹਨਾਂ ਨੇ। ਔਰ ਜੇ ਆਮ ਆਦਮੀ ਦੀ ਸਰਕਾਰ ਨਾ ਹੁੰਦੀ, ਇਹ 1.75 ਕਰੋੜ ਰੁਪਈਆ ਵੀ ਲੋਕਾਂ ਦਾ ਜਿਹੜਾ ਸੀਗਾ ਨਾ, ਅੱਜ ਮਤਲਬ ਵਾਪਸ ਲਿਆ ਵਾ ਤੇ ਇਹਨਾਂ ਨੇ ਮਤਲਬ ਖੂਨ ਪਸੀਨੇ ਦੀ ਕਮਾਈ ਉਹ ਪੀ ਜਾਣੀ ਸੀਗੀ। ਅੱਜ 74 ਸਾਲ ਦੇ ਪੀਂਦੇ ਆਏ ਨੇ ਔਰ ਇਹ ਖੂਨ ਪਸੀਨੇ ਦੀ ਲੋਕਾਂ ਦੀ, ਆਮ ਆਦਮੀ ਦੀ ਕਮਾਈ ਮਤਲਬ ਕਿ ਇਹਨਾਂ ਨੂੰ ਲੁੱਟਣ ਨਹੀਂ ਦਿਆਂਗੇ। ਪੰਜਾਬ ਨੂੰ ਲੁੱਟ ਲਿਆ ਇਹਨਾਂ ਨੇ ਬਹੁਤ, ਹੁਣ ਇਹਨਾਂ ਦੀ ਲੁੱਟ ਬੰਦ ਕਰਾਂਗੇ ਤੇ ਆਮ ਆਦਮੀ ਰਾਜ ਕਰੂਗਾ, ਆਮ ਆਦਮੀ ਦਾ ਹੱਲ ਹੋਊਗਾ।
ਕਹਿੰਦੇ ਮੇਰੇ ਹੱਕ ਸੱਚ ਦੀ ਕਮਾਈ ਸੀ, ਥੋੜ੍ਹੀ ਜਿਹੀ ਜ਼ਮੀਨ ਸੀ, ਮੈਂ ਆਪਣੇ ਪੁੱਤ ਦੇ ਲਈ ਰੱਖੀ ਹੋਈ ਸੀ, ਦਾਦੇ ਪੜਦਾਦੇ ਦੀ ਜਾਇਦਾਦ ਸੀ, ਉਹ ਵੀ ਇਹਨਾਂ ਨੇ ਖੋਹ ਲਈ ਤੇ ਇਸ ਦਾ ਹਿਸਾਬ ਮੈਂ ਜ਼ਰੂਰ ਲਵਾਂਗਾ।
ਆਮ ਆਦਮੀ ਟੈਕਸ ਦਿੰਦਾ ਵਾ, ਆਮ ਆਦਮੀ ਕਿਰਾਇਆ ਦਿੰਦਾ ਵਾ ਤੇ ਇਹ ਕਿਉਂਕਿ ਵੱਡਾ ਬਣ ਗਿਆ ਇਹ। ਔਰ ਇਹ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਦੀਆਂ ਕਰਤੂਤਾਂ ਕੱਢ ਕੇ, ਇਹੋ ਜਿਹੀਆਂ ਤਰੀਕੇ ਵਰਤ ਕੇ ਪੰਜਾਬ ਲੁੱਟਿਆ ਵਾ, ਪੰਜਾਬ ਦੇ ਲੋਕਾਂ ਦੇ ਟੈਕਸ ਲੁੱਟੇ ਨੇ, ਉਹ ਟੈਕਸ ਇਹਨਾਂ ਤੋਂ ਵਾਪਸ ਲਵਾਂਗੇ ਤੇ ਇਹਨਾਂ ਨੂੰ ਜਿਹੜਾ ਮਤਲਬ ਕਿ ਆਮ ਆਦਮੀ ਮਜ਼ਾ ਸਿਖਾਊਗਾ, ਇਹਨੂੰ ਸਬਕ ਸਿਖਾਊਗਾ। ਜਿਹੜਾ ਤੂੰ 5-10 ਸਾਲ ਰਹਿ ਕੇ ਪੰਜਾਬ ਨੂੰ ਲੁਧਿਆਣੇ ਲੁੱਟਿਆ ਵਾ, ਲੁਧਿਆਣੇ ਦਾ ਇੱਕ ਡੱਕਾ ਨਹੀਂ ਸਵਾਰਿਆ, ਆਪਣੇ ਭਾਈ ਨੂੰ ਸਿਰਫ DSP ਬਣਾ ਕੇ ਹੋਰ ਇੱਕ ਡੱਕਾ ਨਹੀਂ ਕੰਮ ਕੀਤਾ, ਇਹਨੂੰ ਸਬਕ ਸਿਖਾਉਣਗੇ। ਜਿੰਨੇ ਮਰਜ਼ੀ ਜੁਮਲੇ ਕਰ ਲਏ, ਜਿੰਨੇ ਮਰਜ਼ੀਆਂ ਇਹੋ ਜਿਹੀਆਂ ਕਰਤੂਤਾਂ ਕਰ ਲਏ, ਇਹਨੇ ਸਮਝ ਚੁੱਕੇ ਨੇ ਕਰਤੂਤਾਂ।
ਰਾਜਾ ਵੜਿੰਗ ਕਹਿੰਦਾ ਭਗਵੰਤ ਮਾਨ ਤੇ ਰਵਨੀਤ ਬਿੱਟੂ ਦੀ ਯਾਰੀ ਹੈ, ਇਸ ਕਰਕੇ ਰਵਨੀਤ ਬਿੱਟੂ ਨੂੰ ਪੱਪੀ ਦਿੱਤਾ ਗਿਆ।
ਰਵਨੀਤ ਬਿੱਟੂ ਤੇ ਰਾਜਾ ਵੜਿੰਗ ਤਾਂ ਜੱਫੀਆਂ ਪਾਉਂਦੇ ਫਿਰਦੇ ਨੇ ਔਰ ਪਹਿਲਾਂ ਵੀ ਪਾਉਂਦੇ ਸੀ, ਅੱਜ ਅੱਡ ਅੱਡ ਕਰਕੇ ਪਾ ਰਹੇ ਨੇ। ਤੇ ਇਹ ਜਿਹੜੀਆਂ ਚਾਲਾਂ ਇਹਨਾਂ ਦੀਆਂ, ਇਹ ਰਲੇ ਮਿਲੇ ਹੋਏ ਸੀਗੇ। ਅੱਜ ਤੱਕ ਅਕਾਲੀ, ਭਾਜਪਾ, congress ਵਾਰੀ-ਵਾਰੀ ਰਲ ਕੇ ਲੁੱਟਦੇ ਰਹੇ ਨੇ ਤੇ ਇਹਨਾਂ ਦੀ ਲੁੱਟ 2022 ਦੇ ਵਿੱਚ ਆਮ ਆਦਮੀ ਨੇ, ਪੰਜਾਬ ਦੇ ਲੋਕਾਂ ਨੇ ਬੰਦ ਕੀਤੀ ਆ ਔਰ ਪੰਜਾਬ ਦੇ ਲੋਕਾਂ ਨੇ ਨਵਾਂ ਇਤਿਹਾਸ ਸਿਰਜਿਆ ਹਮੇਸ਼ਾ, ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਹਰੀ ਕ੍ਰਾਂਤੀ ਦੀ ਗੱਲ ਕਰਦੇ ਆ, ਚਾਹੇ ਕਾਲੇ ਕਾਨੂੰਨਾਂ ਦੀ ਬਲਕਿ ਬੰਦ ਕਰਨ ਦੀ ਗੱਲ ਕਰਦੇ ਆ, ਤੇ ਚਾਹੇ 2022 ਦੇ ਵਿੱਚ ਇੱਕ ਇਤਿਹਾਸਕ ਜਿੱਤ ਦੇ ਕੇ ਔਰ ਆਮ ਆਦਮੀ ਪਾਰਟੀ ਸਰਕਾਰ ਲਿਆਂਦੀ ਆ, ਇਹ ਤੇ ਪੰਜਾਬੀਆਂ ਦਾ ਇਤਿਹਾਸ ਆ। ਇਹ ਜੁਮਲੇ ਇਹਨਾਂ ਦੇ ਜਿਹੜੇ ਸੀਗੇ ਚੱਲ ਚੁੱਕੇ ਨੇ ਔਰ ਆਮ ਆਦਮੀ ਪੰਜਾਬ ਦਾ ਚਾਹੁੰਦਾ ਸੀਗਾ ਕੋਈ ਤੀਜਾ ਬਦਲ ਆਵੇ, ਅੱਜ ਤੀਜਾ ਬਦਲ ਦੇ ਗਿਆ ਤੇ ਪਹਿਲੇ ਜਿਹੜੇ ਦੂਜੇ ਜਿਹੜੇ ਸੀਗੇ ਨਾ, ਇਹਨਾਂ ਨੂੰ ਚੱਲਦਾ ਕਰਤਾ। ਤੇ ਹੁਣ ਜਿੰਨੇ ਮਰਜ਼ੀ ਇਹੋ ਜਿਹੇ ਕੁਝ ਇਹੋ ਜਿਹੇ ਮਤਲਬ ਕਿ ਚਾਲਾਂ ਚੱਲਣ ਤੇ ਸਮਝ ਚੁੱਕੀ ਆ, ਆਮ ਆਦਮੀ ਸਮਝ ਚੁੱਕਿਆ ਵਾ।
ਆਖਰੀ ਸਵਾਲ ਹੈ, ਮੁਕਾਬਲਾ ਮੁੱਖ ਕਿਹੜੀ ਪਾਰਟੀ ਨਾਲ ਸਮਝਦੇ ਹੋ?
ਜਦੋਂ ਆਮ ਆਦਮੀ ਇੱਕ ਤਰਫਾ ਹੋਵੇ, ਜਦੋਂ ਸਾਰੇ ਇੱਕ ਤਰਫਾ ਹੋਣ, ਤੇ ਫਿਰ ਮੁਕਾਬਲੇ ਵਾਲੀ ਗੱਲ ਨਹੀਂ ਰਹਿ ਜੀ। ਫਿਰ ਤਾਂ ਸਮਝ ਲਓ ਆਮ ਆਦਮੀ 13-0 ਹੈ ਤੇ ਮੁਕਾਬਲਾ ਤਾਂ ਇਹਨਾਂ ਦਾ ਵਾ। ਇਹਨਾਂ ਦਾ ਆਪਸੇ ਸੋਚ ਰਿਹਾ ਵੀ ਤੀਜੇ ਤੇ ਕਿਹਨੇ ਆਉਣਾ, ਚੌਥੇ ਤੇ ਕਿਹਨੇ ਆਉਣਾ, ਇਹਨਾਂ ਦਾ ਆਪਸੀ ਮੁਕਾਬਲਾ, ਆਮ ਆਦਮੀ ਨਾਲ ਕੋਈ ਮੁਕਾਬਲਾ ਨਹੀਂ।
ਧੰਨਵਾਦ। ਤਾਂ ਬਿਲਕੁਲ ਇਹ ਸਨ ਵਿਧਾਇਕ ਦਲਜੀਤ ਸਿੰਘ ਗਰੇਵਾਲ ਜੋ ਕਹਿੰਦੇ ਹੋਏ ਨਜ਼ਰ ਆ ਰਹੇ, ਲੋਕਾਂ ਨੇ ਮਨ ਬਣਾ ਲਿਆ, ਲੋਕ ਇੱਕ ਤਰਫਾ ਫੈਸਲਾ ਕਰਨਗੇ, ਪੰਜਾਬ ਦੇ ਵਿੱਚ 13-0 ਹੋਣ ਜਾ ਰਹੀ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।